ਨਹੀਂ ਫੜਾਉਣਾ ਅਗਲੇ ਨੂੰ, ਉਹਦੀ ਤਨੀ ਛੋਟੀ ਕਰਕੇ ਪਾ ਦਿਓ ਬਾਂਹ 'ਚ।
ਛੋਟੀ ਕਰੀ ਦੀ, ਲੈ ਫੜ।
ਅਸੀਸ, ਨੋ।
ਇਹਨੂੰ ਛੇੜਨਾ, ਇਹਨੂੰ ਫੜੋ।
ਚਲੋ, ਕਿੱਥੇ ਚੱਲੇ ਅੱਜ?
ਕਿੱਥੇ ਚੱਲੇ ਅਸੀਸ?
ਕਿ ਦਾਦੀ ਨੂੰ ਦਵਾਈ ਦਵਾਵਾਂਗੇ ਪਹਿਲਾਂ, ਪਹਿਲਾਂ ਫੇਰ ਘੁੰਮਣ ਜਾਵਾਂਗੇ। ਉਧਰ ਪਾਰਕ 'ਚ ਸੀਸ ਦਾ ਹੁੰਦਾ ਫੋਟੋ ਸ਼ੂਟ।
ਅਸੀਸ, ਸਾਡੇ ਵੱਲ ਦੇਖੋ। ਅਸੀਸ, ਸੈਂਡਲ ਦੇਖਿਓ ਹੁਣ ਆਪਣੇ, ਸੈਂਡਲ ਦੇਖੋ, ਸੈਂਡਲ, ਸੈਂਡਲ ਪੈਰਾਂ ਵੱਲ।
ਲਓ ਜੀ, ਹਰਮਨ ਨੇ ਕੱਢ ਲਈ ਗੱਡੀ, ਹੁਣ ਆਪਾਂ ਲਾ ਦਾਂਗੇ ਗੇਟ।
ਆਪਾਂ ਡਾਕਟਰ ਦੇ, ਮੰਮੀ ਨੂੰ ਦਵਾਈ ਦਵਾ ਕੇ ਫਿਰ ਅੱਗੇ ਜਾਵਾਂਗੇ ਮਾਸੀ ਕੋਲ।
ਲਓ ਜੀ, ਹੁਣ ਅਸੀਂ ਦਵਾਈ ਲੈ ਕੇ ਡਾਕਟਰ ਦੇ ਚੱਲ ਪਏ। ਜਾਮ ਲੱਗਿਆ ਪਿਆ।
ਲਾਈਟਾਂ।
ਲਾਈਟਾਂ ਹੋ ਗਈਆਂ, ਲਾਈਟਾਂ। ਖੰਨੇ 'ਚ ਹੁਣ ਲਾਈਟਾਂ ਲੱਗ ਗਈਆਂ। ਸਾਡਾ ਸੀਸ ਦੇਖ ਲਓ ਕਿਵੇਂ ਬੈਠਾ ਹੈ। ਸੀਸ ਤਾਂ ਦਿਖਣਾ ਹੀ ਨਹੀਂ ਭਾਈ, ਦੂਜਾ ਕੈਮਰਾ ਦੂਜੇ ਪਾਸੇ ਨੂੰ। ਸੀਸ ਕਿੱਧਰ ਨੂੰ ਦੇਖਦਾ ਹੈ? ਕੀ ਦੇਖਣਾ ਸੀਸ ਨੇ ਭਾਈ, ਕੀ ਦੇਖਣਾ ਸੀਸ ਨੇ? ਅਸੀਂ ਹੁਣ ਇੱਥੇ ਰੁਕ ਗਏ, ਫਰੂਟ ਕੋਈ ਨਹੀਂ ਲਿਆ, ਹਰਮਨ ਗਿਆ ਇੱਥੋਂ ਲੈਣ। ਇੱਕ ਮੈਂ ਕਿਹਾ ਲੱਡੂਆਂ ਦਾ ਹੀ ਡੱਬਾ ਲੈ ਲੈ, ਅੱਜ ਜਨਮ ਦਿਨ ਆ ਉਹਦੇ ਨਿਆਣਿਆਂ ਦਾ। ਮੇਰੀ ਭੈਣ ਕੋਲ ਚੱਲੇ ਹਾਂ ਅਸੀਂ। ਮੇਰਾ ਸ਼ੀਸ਼ ਖੜਾ ਤਿਆਰ ਹੋਇਆ। ਹੈਲੋ ਕਰੋ, ਹੈਲੋ ਕਰ ਦਿਓ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੋਲਦਾ ਭਾਈ ਸ਼ੀਸ਼ ਸਾਡਾ ਸਾਰੀ YouTube family ਨੂੰ ਸਤਿ ਸ਼੍ਰੀ ਅਕਾਲ ਜੀ। ਹੈਲੋ ਐਂ ਕਰ ਦੋ, ਹੈਲੋ ਕਰੋ। ਕਰਨਾ ਨਹੀਂ, ਇਹਨੂੰ ਕਾਹਨੂੰ ਘੁਮਾਈ ਜਾਂਦਾ, ਫਿਰ ਆਪਾਂ ਨੂੰ ਹਵਾ ਨਹੀਂ ਲੱਗਣੀ।
ਹੋ ਹਾਂਜੀ, ਕੀ ਕਰਦਾ ਸੀਸ? ਅੱਜ ਐਤਵਾਰ ਕਰਕੇ ਥੋੜਾ ਜਿਹਾ ਘੱਟ ਰਸ਼ ਲੱਗਦਾ ਹਨਾ।
ਲੈਣਾ ਕੀ ਆ ਹੁਣ ਕਿੱਥੋਂ?
ਲਓ ਜੀ, ਆ ਗਏ ਅਸੀਂ ਮਾਸੀ ਕੇ ਪਿੰਡ। ਬਸ ਸਾਡਾ ਸੀਸ ਟਿਕਿਆ ਨਹੀਂ ਹੈਗਾ, ਨੀਂਦ ਆਉਂਦੀ ਹੈ ਸੀਸ ਨੂੰ, ਮੰਮਾ ਬਿਨਾਂ ਨੀਂਦ ਨਹੀਂ ਆਉਂਦੀ ਇਹਨੂੰ ਭਾਈ, ਹਨਾ ਸੀਸ? ਪੀ ਲਓ ਪਾਣੀ, ਪਾਣੀ ਪੀ ਲਓ, ਫਿਰ ਬੋਤਲ ਰੱਖ ਦਈਏ ਆਪਾਂ। ਪੀ ਲਓ ਪਾਣੀ ਜਿੰਨਾ ਕੁ ਪੀਣਾ। ਚਲੋ ਲਿਓ ਬੰਦ ਕਰ।
ਮਾਸੀ ਕੋਲੋਂ ਆ ਕੇ ਹਰਜੀਤ ਨੇ ਘਰੇ ਕੰਮਕਾਰ ਕੀਤੇ ਤੇ ਇਹਨਾਂ ਨੇ ਆਪਣਾ ਸੂਟ ਸਟਿਚ ਕੀਤਾ। ਅਸੀਸ ਤਾਂ ਸੋ ਗਿਆ, ਥੱਕ ਗਿਆ ਉਹ ਤਾਂ, ਸਿੱਧਾ ਹੀ ਸੁੱਤਾ ਪਿਆ।
ਸੁੱਤੀ ਨਹੀਂ ਨਾ ਫਿਰ ਅੱਜ ਪਹਿਲਾਂ ਸਵੇਰ
ਲਓ ਜੀ, ਮੰਮੀ ਨੇ ਆ ਕੇ ਚਾਹ ਪੀ ਕੇ ਕੀਤਾ ਥੋੜੀ ਦੇਰ ਰੈਸਟ। ਫਿਰ ਆ ਹੁਣ ਸਾਂਭ ਲਈ ਮੰਮੀ ਨੇ ਆਪਣੀ ਡਿਊਟੀ। ਮੈਂ ਪਾਏ ਆ ਕੇ ਚਾਹ ਪੀ ਕੇ ਥੋੜਾ ਜਿਹਾ ਬਸ 15 ਕੁ ਮਿੰਟ ਰੈਸਟ ਕਰਕੇ ਮੱਝਾਂ ਨੂੰ ਕੱਖ, ਤੇ ਫਿਰ ਉਸ ਤੋਂ ਬਾਅਦ ਆਪਾਂ ਆਰਾਮ ਕੀਤਾ ਆਪਣਾ ਥੋੜਾ ਜਿਹਾ। ਜੀ, ਹੁਣ ਮੰਮੀ ਚੀਰ ਰਹੇ ਨੇ ਸਬਜ਼ੀ। ਤੁਸੀਂ ਨਾਲੇ ਕਹਿੰਦੇ ਸੀ ਵੀ ਅੰਦਰ ਬਹਿ ਕੇ ਛਿੱਲ ਲੈਣੀ ਆ।
ਧੋਣੇ ਜਾਲੀਆਂ ਲੱਗੀਆਂ ਨੇ, ਮੈਂ ਕਿਹਾ ਉੱਥੇ ਮੰਜੇ ਤੇ ਨਾ ਕਿਤੇ ਖਾਣੇ ਜਾਣਾ।
ਠੀਕ ਆ। ਲਓ ਜੀ, ਤੋਰੀਆਂ ਦੀ ਸਬਜ਼ੀ ਨੂੰ ਲੱਗ ਚੁੱਕਿਆ ਤੜਕਾ। ਤੋਰੀਆਂ ਦੀ ਸੀ ਘਰ ਦੀਆਂ, ਮਾਸੀ ਕੋਲੋਂ ਆਈਆਂ। ਘਈਆ ਵੀ ਆਇਆ, ਜਿਹੜੇ ਕਹਿੰਦੇ ਅੱਜ ਕੱਲ੍ਹ 80 ਰੁਪਏ ਕਿਲੋ ਵਿਕ ਲਿਆ। ਆਪਣੇ ਤਾਂ ਐਤਕੀ ਲੱਗਿਆ ਹੀ ਨਹੀਂਗਾ।
ਆਪਣੇ ਤਾਂ ਲੱਗਿਆ ਹੀ ਨਹੀਂ, ਇੱਕ ਘਈਆ ਉਤਰਿਆ ਸੀ, ਇੱਕ ਪਾਈਆ ਬੜੀ। ਉਹ ਬਸ।
ਲਓ ਜੀ, ਮੌਸਮ ਹੋ ਗਿਆ ਠੰਡਾ, ਬੱਦਲ ਤਾਂ ਕਾਫੀ ਆਇਆ। ਕਣੀਆਂ ਪਰ ਹਜੇ ਥੋੜੀਆਂ ਥੋੜੀਆਂ ਹੀ ਪੈ ਰਹੀਆਂ ਨੇ। ਅਸੀਸ ਆਪਣੀਆਂ ਮਸਤੀਆਂ ਕਰ ਰਿਹਾ, ਕਦੇ ਅੰਦਰ ਕਦੇ ਬਾਹਰ। ਅਸੀਸ, ਆ ਜਾ ਉਰੇ।
ਪੁੱਤ ਵਿੰਗਾ ਟੇਢਾ ਕਿਉਂ ਕਰਦਾ ਫੋਨ? ਚੱਲ ਫਿਰ ਉੱਥੇ ਚੱਲੀਏ, ਬੈਠੀ ਜਾ ਕੇ। ਤੂੰ ਤਾਂ ਬਣਾਉਣ ਹੀ ਨਹੀਂ ਦਿੰਦਾ ਵੀਡੀਓ। ਹਾਂ, ਉਹ ਬਹਿ ਗਿਆ ਦਾਦਾ। ਚੱਲੀਏ ਅੰਦਰ? ਹਾਂ, ਫਿਰ ਉਰੇ ਬਹਿ ਜਾ, ਲੈ ਫੜ ਬਹਿ। ਉਹ ਦੇਖੀ, ਮੀਂਹ ਆ ਗਿਆ ਉਹਦੇ, ਉਹਦੇ, ਉਹਦੇ। ਕਿਵੇਂ ਆਉਂਦਾ ਮੀਂਹ? ਆ ਗਿਆ। ਕਿੰਨਾ ਮੀਂਹ ਪੈਂਦਾ। ਉਹ ਸ਼ੀਸ਼।
ਲੈ ਫੜ। ਅਸੀਸ ਮੀਂਹ ਦੀ ਵੀਡੀਓ ਬਣਾਉਂਦਾ। ਹਾਂ, ਕਿੰਨਾ ਪੈਂਦਾ, ਵੀਡੀਓ 'ਚ ਵੀ ਦਿਖਾਓ ਕਿੰਨਾ ਪੈਂਦਾ। ਦਿਖਾਓ ਵੀਡੀਓ 'ਚ। ਅਸੀਸ, ਗਿੱਲਾ ਹੋ ਜਾਏਗਾ। ਮੰਜੀ ਤੇ ਬੈਠ ਜਾਓ। ਨਾ ਪੁੱਤ, ਛਿੱਲਣਾ ਇਹਨਾਂ ਨੂੰ ਹੁਣ।
ਦੇਖਾਂ ਕੀ ਲੱਗਿਆ। ਨਾਲ ਦੀ ਨਾਲ ਮੀਂਹ, ਇੱਧਰ ਠੰਡਾ ਹੋ ਗਿਆ ਰੋਟੀ ਬਣਾਉਣ ਲਈ ਕਿ ਨਹੀਂ? ਮੰਮੀ ਬਣਾ ਰਹੇ ਨੇ ਰੋਟੀ ਤੇ ਅਸੀਂ ਜਾਣਾ ਸੀਗਾ ਘੁੰਮੀ ਕਰਨ, ਮੀਂਹ ਕਰਕੇ ਅਸੀਂ ਰੁਕੇ ਹੋਏ ਹਾਂ ਹੁਣ ਹਜੇ। ਵੀ ਸੋਚ ਰਹੇ ਹਾਂ ਜਾਈਏ ਕਿ ਨਾ ਜਾਈਏ, ਡਬਲ ਮਾਈਂਡਡ ਆ। ਅਸੀਸ ਨੂੰ ਆ ਵੀ ਮੈਂ ਘੁੰਮੀ ਕਰੀ ਜਾਵਾਂ, ਘੁੰਮੀ ਕਰੀ ਜਾਵਾਂ। ਸੋ Pindkhattravlogs ਤੇ ਅੱਜ ਦੀ ਵੀਡੀਓ ਦਾ ਕਰਦੇ ਹਾਂ ਉਰੀ ਐਂਡ। ਸਾਡੀ ਵੀਡੀਓ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਡੇਲੀ ਰੂਟੀਨ ਵਰਕ ਤੇ ਹੀ ਸਾਡੇ ਵਲੌਗ ਹੁੰਦੇ ਨੇ। ਤੇ Pindkhattravlogs ਆ ਸਾਡਾ ਚੈਨਲ ਆ, ਜਿਹੜੇ ਚੈਨਲ ਤੇ ਨਵੇਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚਲੋ ਅਸੀਸ, ਚਲੋ ਬਾਏ ਕਰੋ ਇੱਧਰ, ਖੜੇ ਹੋ ਕੇ ਬਾਏ, ਖੜੇ ਹੋ ਕੇ ਦਿਖ ਨਹੀਂ ਰਿਹਾ ਇੱਧਰ। ਹਾਂਜੀ, ਬਾਏ ਕਰ ਦਿਓ।
ਐਂ ਕਰ ਦੋ ਬਾਏ।
ਬਾਏ ਕਰ, ਚਲੋ ਸਤਿ ਸ਼੍ਰੀ ਅਕਾਲ ਬੁਲਾ ਦਿਓ, ਸਤਿ ਸ਼੍ਰੀ ਅਕਾਲ ਬੁਲਾ ਦਿਓ।